ਮੈਂ ਡੀਐਸਪੀ ਫਗਵਾੜਾ ਇਸ ਮੈਸੇਜ ਰਾਹੀਂ ਫਗਵਾੜਾ ਸਬਡਿਵੀਜ਼ਨ ਦੇ ਵਿੱਚ ਪੈਂਦੇ ਪੀਜੀ ਆਨਰਸ ਨੂੰ ਅਪੀਲ ਕਰਦਾ ਹਾਂ ਕਿ ਉਹ ਉਹਨਾਂ ਦੇ ਪੀਜੀਜ਼ ਦੇ ਵਿੱਚ ਜਿਹੜੇ ਸਟੂਡੈਂਟਸ ਰਹਿ ਰਹੇ ਆ ਉਹਨਾਂ ਦਾ ਜਿਹੜਾ ਪ੍ਰੋਪਰ ਜਿਹੜਾ ਰਿਕਾਰਡ ਉਹ ਮੇਨਟੇਨ ਕਰਕੇ ਰੱਖਣ ਉਹਨਾਂ ਦੀਆਂ ਫੋਟੋਆਂ ਉਹਨਾਂ ਦੇ ਆਧਾਰ ਕਾਰਡ ਤੇ ਬਾਕੀ ਰਿਲੇਟਡ ਜਿਹੜੇ ਡਾਕੂਮੈਂਟਸ ਆ ਉਹਨਾਂ ਦਾ ਰਜਿਸਟਰ ਮੇਨਟੇਨ ਕਰਕੇ ਤੇ ਨਾਲ ਹੀ ਜਿਹੜਾ ਇੱਕ ਪਰਫਾਰਮਾ ਅਸੀਂ ਪੀਜੀ ਆਨਰਸ ਨੂੰ ਦਿੱਤਾ ਹੋਇਆ ਕਿ ਉਹਦੇ ਚ ਸਾਰੀ ਜਿਹੜੀ ਜਾਣਕਾਰੀ ਫੁੱਲਫਿਲ ਕਰਕੇ ਤੇ ਉਹ ਕਨਸਰਨ ਜਿਹੜਾ ਪੁਲਿਸ ਸਟੇਸ਼ਨ ਤੇ ਚੋਂਕੀ ਜਿਹੜੀ ਆ ਉਹਦੇ ਵਿੱਚ ਭੇਜਣ ਇਸ ਤੋਂ ਇਲਾਵਾ ਜਿਹੜੇ ਫੋਰਨਰ ਜਿਹੜੇ ਸਟੂਡੈਂਟਸ ਆ ਉਹਨਾਂ ਦਾ ਪਾਸਪੋਰਟ ਤੇ ਨਾਲ ਹੀ ਉਹਨਾਂ ਦਾ ਵੀਜ਼ਾ ਉਹਨਾਂ ਦੀ ਜਿਹੜੀ ਟੋਟਲ ਰੈਕੋਰਡ ਨੂੰ ਮੈਚੂ ਕਰਨ ਤੋਂ ਬਾਅਦ ਇੱਕ ਪਰਫਾਰਮੇ ਦੇ ਵਿੱਚ ਉਹਨਾਂ ਦਾ ਜਿਹੜਾ ਵੀਜ਼ੇ ਦਾ ਟਾਈਮ ਸਮਾਂ ਆ ਉਹ ਜਿਹੜਾ ਨਾਲ ਉਸ ਪਰਫਾਰਮਿੰਗ ਦੇ ਵਿੱਚ ਭਰ ਕੇ ਭੇਜਣ ਤਾਂ ਕਿ ਜਿਹੜਾ ਓਵਰਸਟੇਜ ਜਿਹੜਾ ਕਿਸੇ ਵੀ ਸਟੂਡੈਂਟਸ ਦਾ ਹੁੰਦਾ ਤੇ ਉਸ ਦੀ ਜਾਣਕਾਰੀ ਜਿਹੜੀ ਆ ਉਹ ਪੁਲਿਸ ਸਟੇਸ਼ਨ ਤੇ ਪਹੁੰਚ ਜਾਏ ਇਸ ਤੋਂ ਇਲਾਵਾ ਲਾਗ ਇਟ ਦੇ ਲਾਗੇ ਇੱਕ ਸੇਫ ਤੇ ਕੰਫਰਟੇਬਲ ਜਿਹੜਾ এনवायरमेंट ਦੇ ਲਈ ਮੇਰੀ ਇੱਕ ਅਪੀਲ ਆ ਕਿ ਇਸ ਨੂੰ ਜਿਹੜਾ ਸੈਗਰੀਗੇਟ ਕਰਨਾ ਜਾਵੇ ਉਹ ਜਿਹੜੇ ਆਪਣਾ ਇਹਨਾਂ ਦੀ ਬੀਜ਼ੀਜ਼ ਆ ਉਹਦੇ ਵਿੱਚ ਗਰਲਸ ਬੀਜ਼ੀਜ਼ ਤੇ ਬॉयਜ਼ ਬੀਜ਼ੀਜ਼ ਜਿਹੜੇ ਆ ਉਹ ਅਲੱਗ-ਅਲੱਗ ਹੋਣ ਔਰ ਜਿਹੜੀਆਂ ਗਰਲਸ ਪੀਜਿਸ ਆ ਉਹਦੇ ਵਿੱਚ ਪ੍ਰੋਪਰ ਸੀਸੀਟੀਵੀ ਕੈਮਰੇ ਤੇ ਗਾਰਡਨਸ ਰੱਖੇ ਜਾਣ ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ ਜਿੰਦੇ ਕਰਮਗਾਹ ਅੱਗੇ ਲੈਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਗਈ। ਥੈਂਕ ਯੂ ਧੰਨਵਾਦ